ਜੀ, ਮੈਂ ਸ਼ਰਜੀਤ ਬਿੱਟੂ ਏਜੇ ਟੀਵੀ ਨਿਊਜ਼ ਚੈਨਲ ਤੋਂ। ਉਹ ਜਿਹੜਾ ਅੱਜ ਕੱਲ ਐਮਸੀ ਦੀਆਂ ਵੋਟਾਂ ਦਾ ਦੌਰ ਚੱਲ ਰਿਹਾ ਹੈ, ਹਰੇਕ ਕੈਂਡੀਡੇਟ ਆਪਣਾ ਆਪਣਾ ਪੂਰਾ ਜ਼ੋਰ ਲਾ ਰਿਹਾ ਵੀ ਅਸੀਂ ਆਪਣੀ ਸੀਟ ਨੂੰ ਕੱਢੀਏ। ਲੋ ਅੱਜ ਅਸੀਂ ਉਹਨਾਂ ਵੋਟਰਾਂ ਕੋਲ ਪਹੁੰਚੇ ਹਾਂ, ਵਾਰਡ ਨੰਬਰ ਸੰਤਾਲੀ ਦੇ ਵੋਟਰਾਂ ਕੋਲ ਆਪਾਂ ਗੱਲਬਾਤ ਕਰਦੇ ਹਾਂ, ਉਹ ਐਤਕੀ ਕਿਹੜੇ ਕੌਂਸਲਰ ਨੂੰ ਆਪਣੇ ਵਾਰਡ ਦੇ ਵਿੱਚ ਲਿਆਉਣਾ ਚਾਹੁੰਦੇ ਨੇ। ਲਓ ਗੱਲਬਾਤ ਕਰਦੇ ਹਾਂ ਵਾਰਡ ਨੰਬਰ ਸੰਤਾਲੀ ਦੇ ਵੋਟਰਾਂ ਨਾਲ। ਕਿਹਨੂੰ ਪਾਓਗੇ ਐਤਕੀ?
ਕਮਲ ਦੇ ਫੁੱਲ ਨੂੰ।
ਹਾਂਜੀ, ਵੋਟ ਕਿਹਨੂੰ ਪਾਓਗੇ?
ਕਮਲ ਦੇ ਫੁੱਲ ਨੂੰ ਪਾਵਾਂਗੇ ਜੀ।
ਹਾਂਜੀ ਭਾਈ, ਤੁਸੀਂ?
ਕਮਲ ਦੇ ਫੁੱਲ ਨੂੰ ਪਾਵਾਂਗੇ।
ਹਾਂਜੀ, ਵੋਟ ਕਿਹਨੂੰ ਪਾਓਗੇ ਐਤਕੀ?
ਕਮਲ ਦੇ ਫੁੱਲ ਨੂੰ।
ਜੀ, ਵੋਟ ਕਿਹਨੂੰ ਪਾਣੀ ਹੈ?
ਕਮਲ ਦੇ ਫੁੱਲ ਦੇ।
ਵੋਟ ਕਿਹਨੂੰ ਪਾਣੀ?
ਕਮਲ ਦੇ ਫੁੱਲ ਨੂੰ।
ਹਾਂਜੀ।
ਕਮਲ ਦਾ ਫੁੱਲ, ਕਮਲ ਦਾ ਫੁੱਲ, ਕਮਲ ਦਾ ਫੁੱਲ,
ਕਮਲ ਦਾ ਫੁੱਲ, ਕਮਲ ਦਾ ਫੁੱਲ, ਕਮਲ ਦਾ ਫੁੱਲ, ਕਮਲ ਦੇ ਫੁੱਲ ਨੂੰ ਵੋਟ ਪਾਉਣਾ। ਕਮਲ ਦਾ ਫੁੱਲ,
ਕਮਲ ਦਾ ਫੁੱਲ, ਕਮਲ ਦਾ ਫੁੱਲ, ਕਮਲ ਦਾ ਫੁੱਲ।
ਖਿੜ ਗਿਆ ਕਮਲ ਦਾ ਫੁੱਲ, ਖਿੜ ਗਿਆ,
ਖਿੜ ਗਿਆ, ਖਿਲ ਗਿਆ।
ਕਿਹਨੂੰ ਜੀ, ਕਿਹਨੂੰ ਵੋਟ ਪਾਉਂਗੇ?
ਕਮਲ ਨੂੰ।
ਕਮਲ ਦੇ ਫੁੱਲ ਨੂੰ ਜੀ।
ਹਾਂਜੀ ਭਾਜੀ, ਵੋਟ ਕਿਹਨੂੰ ਐਤਕੀ ਪਾਓਗੇ?
ਕਮਲ ਦੇ ਫੁੱਲ ਨੂੰ ਪਾਵਾਂਗੇ ਜੀ, ਕਮਲ ਦੇ ਫੁੱਲ ਤੇ।
ਉਹਦਾ ਮੋਹਰ ਲਾਉਣੀ ਆ?
ਹਾਂਜੀ ਹਾਂਜੀ।
ਹਾਂਜੀ, ਵੋਟ ਕਿਹਨੂੰ ਪਾਉਣੀ ਭਾਜੀ?
ਫੁੱਲ ਨੂੰ ਪਾਣੀ ਆ ਜੀ।
ਅਹ, ਅਹ, ਕਿਹੜੇ ਸੰਤਾਲੀ ਨੰਬਰ ਵਾਰਡ ਨੰਬਰ ਸੰਤਾਲੀ ਚ ਕੌਣ ਖੜਿਆ?
ਰਸੀਲਾ ਭਾਜੀ।
ਤੁਸੀਂ ਕਿਹਨੂੰ ਵੋਟ ਪਾਉਣੀ ਆ ਜੀ?
ਰਸੀਲੇ ਭਾਈ ਨੂੰ ਜੀ।
ਅਹ, ਕਿਹੜੇ ਨਿਸ਼ਾਨ ਕਿਹੜੇ ਨੂੰ?
ਐਵੇਂ ਕਮਲ ਨੂੰ ਜੀ।
ਭਾਈ ਜੀ, ਵੋਟ ਕਿਹਨੂੰ ਪਾਉਣੀ ਆ ਜੀ?
ਕਮਲ ਦੇ ਫੁੱਲ ਨੂੰ।
ਕਮਲ ਦੇ ਫੁੱਲ ਦੇ ਨਾਲ। ਹੋਰ ਦੱਸੋ।
ਚੱਲ ਚੱਲ।
ਵੋਟ ਕਿਹਨੂੰ ਪਾਉਂਗੇ ਜੀ ਐਤਕੀ, ਕਿਹੜਾ ਕੈਂਡੀਡੇਟ ਜਿਤਾਉਣਾ
ਕਮਲ ਦੇ ਫੁੱਲ ਨੂੰ, ਕਮਲ ਦੇ ਫੁੱਲ ਨੂੰ, ਕਮਲ ਦੇ ਫੁੱਲ ਨੂੰ।
ਫੁੱਲ ਗੁਲਾਬ ਦਾ, ਕਮਲ ਦਾ ਫੁੱਲ, ਕਮਲ ਦਾ ਫੁੱਲ ਹੈ, ਕਮਲ ਜਿੱਤਾਂਗੇ।
ਹਾਂਜੀ ਹਾਂਜੀ ਕਿ- ਹਾਂਜੀ ਹਾਂਜੀ।
ਉਹ ਤਾਂ ਮੇਰੀ ਮਾਂ ਬਣਾ।
ਕਮਲ ਦਾ ਫੁੱਲ ਹੈ।
ਹਾਂਜੀ।
ਕਮਲ ਦਾ
ਕਮਲ ਦੇ ਫੁੱਲ ਨੂੰ ਪਾਵਾਂਗੇ ਵੋਟ।
ਹਾਂਜੀ।
ਕਮਲ ਦੇ ਫੁੱਲ ਨੂੰ ਪਾਉਣੀ ਵੋਟ।
ਕਮਲ ਦਾ ਫੁੱਲ।
ਕਮਲ ਦੇ ਫੁੱਲ ਨੂੰ ਪਾ ਦਾਂਗੇ।
ਅੱਛਾ, ਤੁਹਾਨੂੰ ਲੱਗਦਾ ਜੀ ਤੁਹਾਡੇ ਮੁਹੱਲੇ 'ਚ ਸੁਧਾਰ ਕਰੇਗਾ ਉਹ ਇਨਸਾਨ?
ਕਰੇਗਾ।
ਹਾਂ, ਪਹਿਲੀ ਗੱਲ ਕਰਨੀ। ਹਾਂਜੀ, ਵੋਟ ਕਿਹਨੂੰ ਪਾਓਗੇ ਜੀ ਐਤਕੀ?
ਕਮਲ ਦੇ ਫੁੱਲ ਨੂੰ ਪਾਉਣੀ ਆ ਅਸੀਂ ਵੋਟ।
ਤੁਹਾਨੂੰ ਲੱਗਦਾ ਜੀ ਕਿ ਉਹ ਕਮਲ ਦਾ ਫੁੱਲ ਤੁਹਾਡਾ ਕੰਮ ਕਰ ਰਿਹਾ?
ਹਾਂਜੀ ਜੀ, ਜ਼ਰੂਰ ਜੀ।
ਹਾਂਜੀ, ਕਿਸਕੋ ਵੋਟ ਦੇਗੋ? ਕਿਸਕੋ ਵੋਟ ਦੋਗੇ?
ਕਮਲ ਦਾ ਫੁੱਲ, ਹੋਰ ਕਾ ਹੈ।